ਭਾਰਤੀ ਕਿਸਾਨ ਯੂਨੀਅਨ ਵੱਲੋਂ ਸਿੱਧੂਪੁਰ ਵੱਲੋਂ ਜਿਹੜਾ ਆਈਟੀਆਈ ਚੌਂਕ ਹੈਗਾ, ਡੱਬਵਾਲੀ ਮਾਨਸਾ ਰੋਡ ਹੈ ਜਿਹੜੀ, ਉਸ ਨੂੰ ਇਹ ਜਾਮ ਕਰ ਦਿੱਤਾ ਗਿਆ ਹੈਗਾ। ਇਹ ਪੁਲ ਦੇ ਉੱਪਰ ਆ ਜਿਹੜਾ ਇਹ ਜਾਮ ਲਾਇਆ ਗਿਆ ਹੈਗਾ। ਤੁਸੀਂ ਦੇਖ ਰਹੇ ਹੋ, ਇਹ ਕਿਸਾਨ ਯੂਨੀਅਨ ਸਿੱਧੂਪੁਰ ਵੱਲੋਂ ਇੱਥੇ ਇੱਕ ਜਾਮ ਲਾ ਦਿੱਤਾ ਗਿਆ ਹੈਗਾ, ਕਿਉਂਕਿ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਸੀਗੀਆਂ, ਕਿਉਂਕਿ ਇਹਨਾਂ ਵੱਲੋਂ ਜਿਹੜੇ ਜਦੋਜਹਿਦ ਕਰਕੇ ਜਿਹੜੀਆਂ ਇਹ ਜ਼ਮੀਨਾਂ ਆਬਾਦ ਕੀਤੀਆਂ ਗਈਆਂ ਸੀ, ਪਰ ਹੁਣ ਸਰਕਾਰ ਹੈ ਜਿਹੜੀ ਇਹ ਧੱਕੇ ਨਾਲ ਖੋਹ ਰਹੀ ਹੈ। ਸਾਡੇ ਨਾਲ ਆਗੂ ਜੁੜਿਆ, ਆਪਾਂ ਗੱਲਬਾਤ ਕਰ ਦਿਆਂਗੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰੇਸ਼ਮ ਸਿੰਘ ਯਾਤਰੀ ਜੀ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜ਼ਿਲ੍ਹਾ ਜਨਰਲ ਸਕੱਤਰ ਬਠਿੰਡਾ।
ਕੀ ਕਾਰਨ ਹੋਇਆ ਜਿਹੜਾ ਅੱਜ ਇੱਥੇ ਆਈਟੀਆਈ ਚੌਂਕ 'ਚ ਜਾਮ ਲਾਇਆ ਗਿਆ ਬੈਠੇ?
ਜਿਹੜਾ ਕਾਰਨ ਆ ਜੀ, ਅਸੀਂ ਬਹੁਤ ਸਮੇਂ ਤੋਂ ਪਿੱਟਦੇ ਆ ਰਹੇ ਕਿ ਸਰਕਾਰ ਕੋਈ ਵੀ ਆ ਜੇ, ਆਉਣ ਸਾਰ ਸਾਡੀਆਂ ਜ਼ਮੀਨਾਂ ਤੇ ਅਟੈਕ ਕਰਦੀ ਹੈ। ਇਸੇ ਤਰ੍ਹਾਂ ਫਿਰੋਜ਼ਪੁਰ ਏਰੀਏ ਦੇ ਵਿੱਚ ਆ ਬਹੁਤ ਸਾਰੀਆਂ ਜ਼ਮੀਨਾਂ ਜਿਹੜੀਆਂ ਬਾਰਡਰ ਨਾਲ ਲੱਗਦੀਆਂ। ਕਿਸਾਨ ਸਾਡੇ ਕਾਸ਼ਤਕਾਰ ਲੰਮੇ ਸਮੇਂ ਤੋਂ, ਕੋਈ 40 ਸਾਲ ਤੋਂ, ਕੋਈ 50 ਸਾਲ ਤੋਂ ਕਰਦੇ ਆ ਰਹੇ ਨੇ। ਜਿਹੜੀ ਵੀ ਸਰਕਾਰ ਆਉਂਦੀ ਆ, ਉਹਦਾ ਐਮਐਲਏ, ਉਹਦਾ ਮੰਤਰੀ ਉੱਥੋਂ ਦਾ ਹੁੰਦਾ, ਆਪਦੇ ਚਹੇਤਿਆਂ ਨੂੰ ਖੋਹ ਕੇ 45 ਵਗੈਰਾ ਲਗਾ ਕੇ ਆਪਦੇ ਬੰਦਿਆਂ ਨੂੰ ਸਾਡੇ ਕਿਸਾਨਾਂ ਤੋਂ ਖੋਹ ਕੇ ਦਿੰਦਾ। ਇਸੇ ਤਰ੍ਹਾਂ ਮਾਨ ਸਰਕਾਰ ਦਾ ਉੱਥੋਂ ਦਾ ਜਿਹੜਾ ਐਮਐਲਏ ਆ ਫਿਰੋਜ਼ਪੁਰ ਦਾ, ਉਹਨੇ ਸਾਡੇ ਕਿਸਾਨ ਜਿਹੜੇ ਲੰਮੇ ਸਮੇਂ ਤੋਂ ਕਾਸ਼ਤਕਾਰ ਬੀਜਦੇ ਆ ਰਹੇ ਸੀ ਜ਼ਮੀਨਾਂ, ਆਪਦੇ ਚਹੇਤਿਆਂ ਨੂੰ ਖੋਹ ਕੇ ਉਹਨਾਂ ਜ਼ਮੀਨਾਂ ਤੇ ਪਹਿਲਾਂ 45 ਲਵਾਉਣੀ, ਫਿਰ ਉਹ ਜ਼ਮੀਨਾਂ ਦਾ ਠੇਕੇ ਦੀ ਗੱਲ ਕਰਨੀ ਵੀ ਆਹ ਘੱਟ ਠੇਕੇ ਤੇ ਦੇਵਾਂਗੇ, ਜਿਹਨੇ ਲੈਣੀ ਆ ਆ ਕੇ ਲੈ ਲਓ। ਸਾਡਾ ਵਿਰੋਧ ਆ ਕਿ ਸਾਡੇ ਕਿਸਾਨ ਲੰਮੇ ਸਮੇਂ ਤੋਂ ਉਹ ਜ਼ਮੀਨ ਤੇ ਕਾਸ਼ਤ ਕਰਦੇ ਆ ਰਹੇ ਨੇ, ਉਹ ਦਿੱਤੀ ਹੋਈ ਆ, ਰਜਿਸਟਰੀ ਆ, ਭਾਵੇਂ ਕਿ ਇੰਤਕਾਲ ਨਹੀਂ। ਜਿਸ ਕਰਕੇ ਕਈ ਵਾਰੀ ਮਾਨ ਸਰਕਾਰ ਨਾਲ, ਮੁੱਖ ਮੰਤਰੀ ਸਾਹਿਬ ਨਾਲ ਜ਼ਮੀਨਾਂ ਦੇ ਮਸਲੇ ਤੇ ਮੀਟਿੰਗਾਂ ਵੀ ਹੋਈਆਂ, ਜਿਹੜਾ ਕਿ ਮਾਨ ਸਰਕਾਰ ਨੇ ਕਿਹਾ ਕਿ ਆਉਣ ਵਾਲੇ ਦਿਨਾਂ 'ਚ ਛੇਤੀ ਅਸੀਂ ਨੋਟੀਫਿਕੇਸ਼ਨ ਜਾਰੀ ਕਰਕੇ ਛੇੜਛਾੜ ਆ ਜਿਹੜੀ, ਜਿਹੜੇ ਕਿਸਾਨਾਂ ਕੋਲੇ ਜ਼ਮੀਨ ਆ ਕਿਤੇ ਹੀ ਪੰਜਾਬ ਦੇ ਵਿੱਚ ਜਮਲਾ ਮੁਸ਼ਤਰਕਾ, ਉਹਨਾਂ ਤੇ ਉਹੀ ਕਾਸ਼ਤ ਕਰਨਗੇ, ਜ਼ਮੀਨ ਨਹੀਂ ਖੋਹੀ ਜਾਊ। ਪਰ ਅੱਜ ਇਹੀ ਹੋਇਆ, ਮਾਨ ਸਰਕਾਰ ਦਾ ਉਹਦਾ ਇੱਕ ਐਮਐਲਏ ਫਿਰੋਜ਼ਪੁਰ ਦਾ, ਉਹ ਜ਼ਮੀਨ ਕਿਸਾਨਾਂ ਤੋਂ ਧੱਕੇ ਨਾਲ ਖੋਹ ਕੇ 45 ਲਵਾ ਕੇ ਆਪਦੇ ਚਹੇਤਿਆਂ ਨੂੰ ਦਵਾਉਣਾ ਚਾਹੁੰਦਾ, ਜਿਹੜੇ ਕਿ ਉਹ ਕਿਸਾਨਾਂ ਵੱਲੋਂ ਜਿੰਨਾ ਲੰਮਾ ਸਮਾਂ ਜ਼ਮੀਨ ਆ ਉਹਨਾਂ ਕੋਲ, 2 ਮਹੀਨਿਆਂ ਤੋਂ ਅੰਦੋਲਨ ਵਿੱਢਿਆ ਹੋਇਆ, ਅੰਦੋਲਨ ਦੌਰਾਨ ਨਾ ਮੰਨਿਆ ਤਾਂ ਉਹਨਾਂ ਨੇ ਮਰਨ ਵਰਤ ਸ਼ੁਰੂ ਕੀਤਾ। ਮਰਨ ਵਰਤ ਜਦੋਂ ਲਗਭਗ 22 ਦਿਨਾਂ ਦੇ ਵਿੱਚ ਪਹੁੰਚਿਆ, ਹਾਲਤ ਜਿਹੜੀ ਦੋ ਕਿਸਾਨ ਸੀ ਉਹਨਾਂ ਦੀ ਜ਼ਿਆਦਾ ਨਾਜ਼ੁਕ ਹੋਈ, ਤਾਂ ਉਹਨਾਂ ਨੂੰ ਚੱਕ ਕੇ ਫਰੀਦਕੋਟ ਦੇ ਹਸਪੀਟਲ ਦਾਖਲ ਕਰਵਾਇਆ। ਉੱਥੋਂ ਜ਼ਿਆਦਾ ਨਾਜ਼ੁਕ ਹਾਲਤ ਹੋ ਗਈ ਦਾਰਾ ਸਿੰਘ ਦੀ, ਉਹਨੂੰ ਆਪਣੇ ਏਮੀ ਦੇ ਵਿੱਚ ਦਾਖਲ ਕਰਵਾਇਆ ਹੋਇਆ ਅੱਜ ਵੀ, ਜਿਹਦੀ ਹਾਲਤ ਆ ਉਹਦੀ ਬਹੁਤ ਮਾੜੀ ਆ। ਇਸ ਮਸਲੇ ਨੂੰ ਅਸੀਂ ਹੱਲ ਕਰਵਾਉਣ ਲਈ, 35 ਕਰਵਾਉਣ ਲਈ ਤੇ ਕਿਸਾਨਾਂ ਦਾ ਕਬਜ਼ਾ ਬਹਾਲ ਰੱਖਣ ਲਈ ਅੱਜ ਸਮੁੱਚੇ ਪੰਜਾਬ ਦੇ ਵਿੱਚ ਸਮੁੱਚੀਆਂ ਸੜਕਾਂ ਤੇ ਬੀਕੇਯੂ ਏਕਤਾ ਸਿੱਧੂਪੁਰ ਵੱਲੋਂ ਜਾਮ ਹਨ। ਜਿੰਨਾ ਚਿਰ ਉਹ 45 ਤੋੜ ਕੇ ਜਿਹੜੇ ਕਾਗਜ਼ ਕਾਤ ਕਿਸਾਨਾਂ ਦੇ ਕੋਲੇ ਕਾਸ਼ਤ ਕਰਦੇ ਨੇ, ਉਹਨਾਂ ਨੂੰ ਵਾਪਸ ਨਹੀਂ ਦਿੰਦੇ, ਓਨਾ ਚਿਰ ਅੱਜ ਦੇ ਪ੍ਰੋਗਰਾਮ ਲਗਾਤਾਰ ਨਿਰੰਤਰ ਅਣਮਿੱਥੇ ਸਮੇਂ ਲਈ ਜਾਰੀ ਰਹਿਣਗੇ।
ਇਹ ਜ਼ਮੀਨ ਹੈ ਜਿਹੜੀ, ਇਹ ਕਿਹਦੀ ਹੈਗੀ? ਜਿਵੇਂ ਸ਼ਾਮਲਾਟ ਹੁੰਦੀ ਹੈ ਜਾਂ ਕਸਟੋਡੀਅਨ ਦੀ ਹੁੰਦੀ ਹੈ ਜਾਂ ਵਕਫ ਬੋਰਡ ਦੀ ਹੁੰਦੀ ਹੈ, ਇਹ ਤੇ ਬਾਕੀ ਕਿੰਨੇ ਕੁ ਪਿੰਡਾਂ ਦੀ ਜ਼ਮੀਨ ਹੈ?
ਇਹ ਲਗਭਗ ਜਿਹੜੇ ਬਾਰਡਰ ਨਾਲ ਵੱਡੀ ਗਿਣਤੀ 'ਚ ਪਿੰਡ ਨੇ, ਜਿਵੇਂ ਆਪਣੇ ਵੰਡ ਵੇਲੇ ਕੋ ਸਾਡੇ ਮੁਸਲਮਾਨ ਭਾਈਚਾਰੇ ਦੀਆਂ ਜ਼ਮੀਨਾਂ ਸੀ, ਇੱਥੇ ਹੀ ਰਹਿ ਗਈਆਂ ਸੀ, ਵਕਫ ਬੋਰਡ ਦੀਆਂ ਲਾ ਲਓ ਜਾਂ ਉਹ ਦੇ ਗਏ ਸੀ ਗਹਿਣੇ।
ਉਹ ਇਹ ਜ਼ਮੀਨਾਂ ਨਾਲ ਲੱਗਦੀਆਂ, ਉਹ ਪਾਕਿਸਤਾਨ ਚਲੇ ਗਏ ਸੀ, ਜ਼ਮੀਨਾਂ ਇੱਥੇ ਰਹਿ ਗਈਆਂ ਸੀ। ਉਹ ਆਪਦੇ ਭਾਈਚਾਰੇ ਨੂੰ, ਕਿਸਾਨਾਂ ਨੂੰ ਜਿਨ੍ਹਾਂ ਨਾਲ ਲਗਾਅ ਸੀ, ਉਹ ਦੇ ਗਏ ਸੀ, ਰਜਿਸਟਰੀਆਂ ਹੋ ਗਈਆਂ ਸੀ, ਪਰ ਸਰਕਾਰ ਨੇ ਇੰਤਕਾਲ ਨਹੀਂ ਚੜਾਏ। ਲੰਮੇ ਸਮੇਂ ਤੋਂ ਜ਼ਮੀਨਾਂ ਉਸ ਕਿਸਾਨਾਂ ਕੋਲ ਹੀ ਨੇ, ਕਿਸਾਨ ਹੀ ਕਾਸ਼ਤਕਾਰ ਨੇ। ਇਹ ਧੱਕੇ ਨਾਲ ਸਰਕਾਰ ਜਿਹੜੀ ਵੀ ਆਉਂਦੀ ਆ, ਆਪਦੇ ਚਹੇਤਿਆਂ ਨੂੰ ਖੋਹ ਕੇ, ਉਹਨਾਂ ਤੇ ਕਬਜ਼ੇ ਕਰਕੇ ਆਪਦੇ ਚਹੇਤਿਆਂ ਨੂੰ ਦਬਾਉਣਾ ਚਾਹੁੰਦੀਆਂ। ਇਹੀ ਮਸਲਾ ਹੈ ਜਿਹੜਾ ਅਸੀਂ ਕਿਸਾਨਾਂ ਤੋਂ ਜ਼ਮੀਨ ਕਿਸੇ ਵੀ ਹਾਲ ਦੇ ਵਿੱਚ ਨਹੀਂ ਖੋਹਣ ਦੇਵਾਂਗੇ, ਨਹੀਂ ਸਰਕਾਰ ਨੂੰ ਕਬਜ਼ਾ ਕਰਨ ਦੇਵਾਂਗੇ। ਸਾਡੇ ਕਿਸਾਨ ਕਾਸ਼ਤਕਾਰ ਕਿਸਾਨ ਹੀ ਰਹਿਣਗੇ। ਇਹ ਮੈਟਰ ਆ ਜਿਹੜਾ ਅੱਜ ਦਾ, ਸਰਕਾਰ ਮੰਨੀ ਹੋਈ ਹੈ ਤੇ ਸਰਕਾਰ ਨੂੰ ਨਹੀਂ ਭੱਜਣ ਦੇਵਾਂਗੇ। ਅੱਜ ਦਾ ਜਿਹੜਾ ਮੈਟਰ ਆ, ਜਿੰਨਾ ਚਿਰ ਉਹ ਜਿਹੜੇ ਵਾਪਸ 45 ਲਾਈ ਆ, 45 ਰੱਦ ਨਹੀਂ ਕਰਦੇ, ਠੇਕੇ ਦੇ ਕਾਗਜ਼ ਲੈ ਤੈਨੂੰ ਦਿੰਦੇ ਨਹੀਂ, ਮਸਲਾ ਕਿਸਾਨਾਂ ਦੇ ਹੱਕ 'ਚ ਨਹੀਂ ਕਰਦੇ, ਓਨਾ ਚਿਰ ਧਰਨੇ ਜਾਰੀ ਰਹਿਣਗੇ ਸਮੁੱਚੇ ਪੰਜਾਬ ਦੇ ਵਿੱਚ।
ਹੁਣ ਜੇ ਦੇਖ ਲਈਏ ਤਾਂ ਦੇਸ਼ ਆਜ਼ਾਦ ਹੋਏ ਨੂੰ 78 ਸਾਲ ਹੋ ਗਏ, ਉਦੋਂ ਤੋਂ ਇਹ ਕਾਸ਼ਤਕਾਰ ਹੈਗੇ ਹੋਣਗੇ ਇਹ। ਤੇ ਫਿਰ ਹੁਣ ਕਿਵੇਂ ਇੰਨਾ ਜੇ ਲੰਮਾ ਸਮਾਂ ਉਹਨਾਂ ਕੋਲੇ ਕਬਜ਼ਾ ਹੈਗਾ ਤੇ ਫਿਰ ਤਾਂ ਜ਼ਮੀਨਾਂ ਇਹ ਕਿਸਾਨਾਂ ਦੀਆਂ ਹੋ ਚੁੱਕੀਆਂ ਹੁੰਦੀਆਂ।
ਦੇਖੋ ਜੀ, ਮੇਨ ਗੱਲ ਇਹੀ ਹੈ, ਮੇਨ ਜਿਹੜਾ ਕੋਈ ਵੀ ਜ਼ਮੀਨ ਤੇ ਕਾਸ਼ਤਕਾਰ ਕਿਸਾਨ 10-12 ਸਾਲ ਹੋ ਜਾਂਦਾ, ਉਹ ਸਾਰਾ ਕੁਝ ਉਹਦੀ ਹੁੰਦਾ। ਇਹ ਤਾਂ ਲਗਭਗ 40 40 50 50 ਸਾਲ ਹੋ ਗਏ, ਜਿਹੜਾ ਕਿ ਜਾਣਬੁੱਝ ਕੇ ਸਰਕਾਰ ਨੇ ਇੰਤਕਾਲ ਨਾ ਚੜਾਇਆ। ਸਰਕਾਰਾਂ ਭਾਵੇਂ ਕਾਂਗਰਸ ਦੀ ਹੋਵੇ, ਅਕਾਲੀ ਦੀ ਹੋਵੇ ਜਾਂ ਆਮ ਦੀ, ਇਹ ਜਿੱਥੇ ਵੀ ਇਹ ਜ਼ਮੀਨਾਂ ਪਈਆਂ ਨਾ, ਉਹਨਾਂ ਨੂੰ ਵੇਚਣਾ ਵੱਟਣਾ, ਉਹਨਾਂ ਤੇ ਆਪਦੇ ਪ੍ਰੋਜੈਕਟ ਖੜੇ ਕਰਨੇ। ਇਹ ਆਪਦੀਆਂ ਬਣਾਉਂਦੇ ਨੇ, ਪਰ ਆਪਦੀਆਂ ਨਹੀਂ, ਉਹ ਕਿਸਾਨਾਂ ਦੀਆਂ ਨਾ। ਕਿਸਾਨ ਲੰਮੇ ਸਮੇਂ ਤੋਂ ਕਾਸ਼ਤ ਕਰਦੇ ਆ ਰਹੇ, ਕਿਉਂਕਿ ਜੇ ਹਾਈ ਕੋਰਟ ਵਗ ਜਾਈਏ ਆਪਾਂ, ਸੁਪਰੀਮ ਕੋਰਟ ਦੇ ਵਿੱਚ, ਤਾਂ ਉਹਨਾਂ ਦੇ ਵੀ ਇਹੀ ਫੈਸਲੇ ਨੇ ਕਿ ਜਿਹੜੇ ਕਿਸਾਨ ਲੰਮੇ ਸਮੇਂ ਤੋਂ ਕਾਬਜ਼ ਨੇ, ਆਪਦੀ ਜ਼ਮੀਨ ਵੇਚਦੇ ਵੱਟਦੇ ਨੇ, ਫਸਲ ਉਗਾਉਂਦੇ ਨੇ, ਉਹ ਉਹਨਾਂ ਦੀਆਂ ਨਾ। ਪਰ ਇੱਥੇ ਜਾਣਬੁੱਝ ਕੇ ਕੋਈ ਵੀ ਸਰਕਾਰ ਆ ਜੇ, ਜ਼ਮੀਨਾਂ ਤੇ ਧੱਕੇ ਨਾਲ ਕਬਜ਼ੇ ਕਰਨੇ, ਕਿਸੇ ਹੋਰ ਨੂੰ ਦੇਣੇ, ਆਪਦੇ ਚਹੇਤੇ ਨੂੰ ਦੇਣੀਆਂ। ਇਹ ਸਰਕਾਰ ਕੋਈ ਆ ਜੇ, ਸਾਰੀਆਂ ਜ਼ਮੀਨਾਂ ਕਿਸਾਨਾਂ ਨੂੰ ਜ਼ਮੀਨ ਖੋਹਣ ਤੇ ਲੱਗੀਆਂ ਹੋਈਆਂ ਨੇ। ਕਿਸਾਨ ਕਿਸੇ ਵੀ ਕੀਮਤ ਤੇ ਕੋਈ ਜ਼ਮੀਨ ਕਿਸੇ ਕੋਲੇ 50 ਸਾਲ ਦੀ ਆ, ਕਿਸੇ ਕੋਲੇ 20 ਸਾਲ ਦੀ ਆ, ਉਹ ਕਿਸੇ ਵੀ ਜੇ ਕਹਿ ਲਈਏ ਐਮਐਲਏ ਨੂੰ, ਸਰਕਾਰ ਦੇ ਅਧਿਕਾਰੀ ਨੂੰ, ਕਿਸੇ ਕਾਰਪੋਰੇਟ ਨੂੰ ਆਪਦੀ ਜ਼ਮੀਨ ਤੇ ਪੈਰ ਨਹੀਂ ਪਾਉਣ ਦੇਵਾਂਗੇ।
ਜਿਹੜੇ ਹੁਣ ਇਹ ਧਰਨੇ ਲਾਏ ਗਏ, ਇਹ ਇਕੱਲੀ ਸਿੱਧੂਪੁਰ ਜਥੇਬੰਦੀ ਵੱਲੋਂ ਹੈ ਕਿ ਹੋਰ ਵੀ ਹੈ ਜਾਂ ਕਿੱਥੇ ਕਿੱਥੇ ਲਾਏ ਗਏ?
ਇਹ ਜਿਹੜੇ ਧਰਨੇ ਨੇ ਜੀ, ਇਹ ਬੀਕੇਯੂ ਏਕਤਾ ਸਿੱਧੂਪੁਰ ਕੋਲੇ ਨਾ, ਸਾਡੀ ਕਿਸਾਨਾਂ ਦਾ ਮੈਟਰ ਨਾ, ਸਾਡੀ ਜਿਹੜੇ ਉਹ ਕਿਸਾਨ ਪਹਿਲਾਂ 2 ਮਹੀਨੇ ਧਰਨਾ ਲਾ ਕੇ ਸਾਡੀ ਬੈਠੇ ਨੇ, ਜ਼ਮੀਨ ਵਾਲੇ ਵੀ ਸਾਡੇ ਕਿਸਾਨ। ਜਿਹੜੀ ਗੱਲ ਆ, ਧਰਨੇ ਲੱਗੇ ਸਮੁੱਚੇ ਜ਼ਿਲ੍ਹਿਆਂ ਦੇ ਵਿੱਚ, ਦੋ ਦੋ ਤਿੰਨ ਤਿੰਨ ਪਿੰਡ ਦੇ ਵਿੱਚ, ਸਾਰੇ ਪੰਜਾਬ ਦੇ ਵਿੱਚ ਸੜਕਾਂ ਜਾਮ। ਜਿਵੇਂ ਆਪਣੇ ਬਠਿੰਡੇ ਦੀ ਗੱਲ ਕਰ ਲਈਏ, ਬਠਿੰਡੇ 'ਚ ਆਪਣਾ ਆਈਟੀਆਈ ਚੌਂਕ ਤੇ ਇਧਰੋਂ ਰਾਮਪੁਰਾ, ਮੌੜ ਚੌਂਕ, ਚੰਡੀਗੜ੍ਹ, ਪਟਿਆਲਾ, ਉਹ ਦੋ ਆਪਣੇ ਬਠਿੰਡੇ ਦੇ ਵਿੱਚ ਜਾਮ ਹਨ। ਇਸੇ ਤਰ੍ਹਾਂ ਦੂਜੇ ਜ਼ਿਲ੍ਹਿਆਂ ਦੇ ਵਿੱਚ, ਸਮੁੱਚੇ ਪੰਜਾਬ ਦੇ ਵਿੱਚ ਅੱਜ ਸੜਕਾਂ ਜਾਮ ਨੇ, ਇਸ ਮਸਲੇ ਨੂੰ ਹੱਲ ਕਰਵਾਉਣਾ।
ਤੇ ਫਿਰ ਕਦੋਂ ਤੱਕ ਇਹ ਜਿਹੜੇ ਸੰਘਰਸ਼ ਜਾਰੀ ਰਹੂਗਾ?
ਇਹ ਦੇਖੋ ਜੀ, ਸਰਕਾਰ ਤੇ ਨਿਰਭਰ ਹੈ। ਅਸੀਂ ਸ਼ਾਂਤਮਈ ਫਿਰੋਜ਼ਪੁਰ ਦੇ ਵਿੱਚ ਬੈਠੇ ਸੀ 2 ਮਹੀਨੇ, ਜਿਹੜਾ ਕਿ ਗੱਲਬਾਤ ਚੱਲਦੀ ਸੀ ਰਾਤ ਦੀ, ਭਾਵੇਂ ਡੀਸੀ ਸਾਹਿਬ ਫਿਰੋਜ਼ਪੁਰ ਕਹਿ ਰਹੀ ਆ ਮੈਂ ਚੰਡੀਗੜ੍ਹ ਬੈਠੀ ਅਧਿਕਾਰੀਆਂ, ਮੈਂ ਮਸਲੇ ਦਾ ਛੇਤੀ ਹੱਲ ਕਰਵਾ ਕੇ ਲਿਆਊਂ। ਅਸੀਂ ਇਸ ਕਰਕੇ 12 ਵਜੇ ਤੱਕ ਡਿਲੇ ਕਰਿਆ ਸੀ ਵੀ ਕਿਸੇ ਸੜਕ ਤੇ ਨਹੀਂ ਕਿਸਾਨ ਆਉਂਦੇ, ਸਾਡੇ ਮਸਲੇ ਦਾ ਹੱਲ ਕਰ। ਪਰ ਸਰਕਾਰ ਚਾਹੁੰਦੀ ਆ ਜਾਣ ਬੁੱਝ ਕੇ ਸੜਕਾਂ ਤੇ ਲਿਆਉਣਾ, ਕਿਸਾਨਾਂ ਨਾਲ ਭੜਾਉਣਾ, ਪ੍ਰਸ਼ਾਸਨ ਨਾਲ ਟਕਰਾਉਣਾ, ਜਿਹੜਾ ਮਸਲਾ ਉਹ ਤੋਂ ਉਲਟਾ ਧਿਆਨ ਹਟਾ ਕੇ ਹੋਰ ਪਾਸੇ ਵੱਲ ਲੈ ਜਾਣਾ। ਇਹ ਅਸੀਂ ਨਹੀਂ ਚਾਹੁੰਦੇ, ਸਰਕਾਰ ਨੇ ਭਾਇਆ, ਹੁਣ ਸਰਕਾਰ ਦੀ ਮਰਜ਼ੀ ਆ। ਇਹ ਰੋਡ 2 ਘੰਟੇ ਜਾਮ ਕਰਵਾਉਣੇ ਪੰਜਾਬ ਦੇ ਵਿੱਚ, 8 ਘੰਟੇ ਜਾਮ ਕਰਵਾਉਣੇ ਨੇ, ਅਣਮਿੱਥੇ ਸਮੇਂ ਲਈ ਜਾਮ ਕਰਵਾਉਣੇ ਨੇ, ਇਹ ਸਰਕਾਰ ਤੇ ਨਿਰਭਰ ਆ। ਜਦੋਂ ਸਾਡਾ ਮਸਲਾ ਹੱਲ ਕਰ ਦੂ, ਅਸੀਂ ਉਹਦੀ ਸੜਕਾਂ ਸਾਰੀਆਂ ਪੰਜਾਬ ਦੀਆਂ ਛੱਡ ਦਾਂਗੇ।
ਹੁਣ ਜਿਵੇਂ ਖੇਤੀਬਾੜੀ ਮੰਤਰੀ ਹੈ ਜਾਂ ਮੁੱਖ ਮੰਤਰੀ ਹੈ, ਉਹਨਾਂ ਤੱਕ ਕੋਈ ਪਹੁੰਚ ਕੀਤੀ ਗਈ ਹੈ ਇਸ ਮਸਲੇ ਨੂੰ ਲੈ ਕੇ?
ਦੇਖੋ ਜੀ, ਬੜੀਆਂ ਮੀਟਿੰਗਾਂ ਮੁੱਖ ਮੰਤਰੀ ਸਾਹਿਬ ਨਾਲ, ਖੇਤੀਬਾੜੀ ਮੰਤਰੀ ਸਾਹਿਬ ਨਾਲ। ਸਾਡੇ ਪਿਛਲੇ ਸਾਲ ਲਗਭਗ 1.5-2 ਸਾਲ ਹੋ ਗਏ, ਟਹਿਣਾ ਟੀ ਪਿੰਡ ਆ ਫਰੀਦਕੋਟ ਦੇ ਫਿਰੋਜ਼ਪੁਰ ਦੇ ਸੰਨ ਦੇ ਵਿੱਚ, ਇਸੇ ਮਸਲੇ ਨੂੰ ਲੈ ਕੇ ਪ੍ਰਧਾਨ ਜੀ ਮੁੱਖ ਮੰਤਰੀ ਪ੍ਰਧਾਨ ਜੀ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਸੀ। ਖੇਤੀਬਾੜੀ ਮੰਤਰੀ ਮਰਨ ਵਰਤ ਇਹ ਕਹਿ ਕੇ ਤੜਾ ਕੇ ਗਏ ਨੇ ਵੀ ਜਿਹੜੀਆਂ ਤੇ ਕਾਸ਼ਤਕਾਰ ਨੇ ਕਿਸਾਨ 20-30 ਸਾਲ ਤੋਂ ਸਾਡੀਆਂ ਸ਼ਾਮਲਾਟਾਂ ਛੱਡ ਕਿਸੇ ਵੀ ਅਸੀਂ ਕਿਸਾਨ ਨੂੰ ਜ਼ਮੀਨ ਖੋਹਾਂਗੇ ਨਹੀਂ, ਕਿਸੇ ਵੀ ਕਿਸਾਨ ਦਾ ਅਸੀਂ ਕਬਜ਼ਾ ਬਹਾਲ ਰੱਖਾਂਗੇ, ਨਹੀਂ ਖੋਹਣ ਦੇਵਾਂਗੇ, ਕਿਸੇ ਦਾ ਹੋਰ ਕਬਜ਼ਾ ਨਹੀਂ ਹੁੰਦਾ। ਇਹ ਮੰਨੇ ਨਾ ਭਗਵੰਤ ਮਾਨ ਜੀ ਕੋਲੇ ਮੀਟਿੰਗਾਂ ਹੋਈਆਂ ਨੇ, ਖੇਤੀਬਾੜੀ ਮੰਤਰੀ ਜੀ ਕੋਲੇ, ਪਰ ਸਾਰਾ ਸਾਡਾ ਤਾਣਾ ਬਾਣਾ ਵਿਗੜਿਆ ਹੋਇਆ ਇੱਥੇ। ਕਹਿਣਾ ਕੁਛ, ਕਰਨਾ ਹੋਰ, ਮੀਟਿੰਗਾਂ ਦੇ ਵਿੱਚ ਖੁਸ਼ ਹੋਰ ਤੇ ਬਾਹਰ ਕੁਛ ਹੋਰ, ਜਿਹੜਾ ਕਿ ਸਾਡੇ ਨਾਲ ਅੱਜ ਹੋ ਰਿਹਾ। ਇਹ ਇਸੇ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਮੰਨੀਆਂ ਹੋਈਆਂ, ਪਰ ਅੱਜ ਪਤਾ ਨਹੀਂ ਕਿੱਥੇ ਇਹ ਗੁੰਝਲਦਾਰੀ ਰੱਖੀ ਹੋਈ ਹੈ ਸਰਕਾਰ ਨੇ, ਜਿਹੜੀ ਕਿ ਮਸਲੇ ਨੂੰ ਜਾਣਬੁੱਝ ਕੇ ਲਮਕਾ ਰਹੀ ਆ, ਕਿਸਾਨਾਂ ਨੂੰ ਜਾਣਬੁੱਝ ਕੇ ਸੜਕਾਂ ਤੇ ਆਉਣ ਲਈ ਮਜਬੂਰ ਕਰ ਰਹੀ।